ਵਾਹਿਗੁਰੂ ਜੀ ਕਾ ਕਲ ਸਾਹ ਕਰਾਈ ਵਾਹਿਗੁਰੂ ਜੀ ਕੀ ਫਤਿਹ ਬਸੰਤ ਮਹੱਲਾ ਨਾਵਾ ਕਹਾ ਭੂਲਿਓ ਰੇ ਝੂਠੇ ਲੋਭ ਲਾਗ ਕਾਸ਼ ਬਿਗਰਿ ਨਾਹਨ ਇਹ ਨਾਹਨ ਨੰਨੇ ਦੇ ਸਿਆਰੀ ਹੈ ਪੁੱਥੀਆਂ ਚ ਹਾਹੀ ਦੇ ਲੱਗੀ ਹੋਈ ਹੈ ਪ੍ਰਾਤਨ ਸਰੂਪਾ ਚ ਨਾਹਨ ਇੰਨੇ ਕੰਨਾ ਹਾਹਾ ਨੰਨੇ ਸਿਆਰੀ ਹੈ ਪਿਛਲੇ ਮੰਨੇ ਕੰਨਾ ਹਾ ਹਾ ਨੰਨੀ ਸਿਆਰੀ ਕਾਸ਼ ਬੇਗਰੇ ਨਾ ਹਨ ਅਜੋ ਜਾਗ ਰਹਾਵ ਸਮ ਸੁਪਨਾ ਕੈ ਇਹੋ ਜਗ ਜਾਨ ਬਿਨ ਸੈ ਛੇਨ ਮੈ ਸਾਚੀ ਮਾਨ ਸੰਗ ਤੇਰੇ ਹਰ ਵਸਤ ਨੀਤ ਜਿਸ ਵਾਸੁਰ ਬਾਜ ਨਿਸਵਾਸੁਰ ਭਜ ਤਾਹਿ ਮੀਤ ਬਾਰ ਅੰਤ ਕੀ ਹੋਏ ਸਹਾਈ ਕਹੋ ਨਾਨਕ ਗੁਣਤਾ ਕੇ ਗਾਇ ਬਸੰਤ ਮਹੱਲਾ ਪਹਿਲਾ ਅਸ਼ਟਪਦੀਆ ਘਰ ਪਹਿਲਾ ਦੋ ਤੁਕੀਆ ਇੱਕ ਓੰਕਾਰ ਸਤਗੁਰ ਪ੍ਰਸਾਦਿ जग ਕਵਾਂ ਨਾਮ ਨਹੀਂ ਚੀਤ ਨਾਮ ਵਿਸਾਰ ਗਿਰੈ ਦੇਖ ਭੀਤ ਮਨੁਆ ਡੋਲੇ ਚੀਤ ਅਨੀਤ ਜਗ ਸੋ ਟੂਟੀ ਝੂਠ ਪਰੀਤ ਕਾਮ ਕ੍ਰੋਧ ਵਿਖ ਬੱਜਰ ਭਾਰ ਨਾਮ ਬਿਨਾ ਕੈਸੇ ਗੋਣ ਚਾਰ ਰਹਾਉ ਘਰ ਬਾਲੂ ਕਾ ਹੁਮਨ ਕੇਰ ਬਰਖਸ ਬਾਣੀ ਬੁੱਧ ਬੁਦਾ ਹੀਰ ਬਰਖਸ ਬਾਣੀ ਇਥੇ ਵਿਸਰਾਮ ਬੁੱਧ ਬੁਦਾ ਹੀਰ ਮਾਤਰ ਬੂੰਦ ਤੇ ਤਾਰ ਚੱਕ ਫੇਰ ਸਰਬ ਜੋਤ ਮਮੈ ਕੀ ਚੀਰ ਸਰਬ ਉਪਾਏ ਗੁਰੂ ਸਿਰ ਮੋਰ ਸਰਬ ਉਪਾਏ ਤਿਵਿਸਰਾਮ ਗੁਰੂ ਸਿਰਮੋਰ ਸੰਬੰਧਕ ਪਾਠ ਹੈ ਭਗਤ ਕਰੋ ਪਾਗ ਲਾਗਉ ਤੂਰ ਨਾਮ ਰਤੋ ਚਾਹ ਤੁਜ ਓਰ ਨਾਮ ਦੁਰਾਈ ਚੱਲੈ ਸੋ ਚੋਰ ਇਹ ਚੱਲੈ ਪਦ ਤੇ ਵਿਸਰਾਮ ਲਾਉਣਾ ਪਾਤ ਖੋਈ ਬਿਕ ਅੰਚਲ ਪਾਏ ਸਾਚ ਨਾਮ ਰਤੋ ਪਾਤ ਸਿਓ ਘਰ ਜਾਏ ਜੋ ਕਿਨਸ ਪ੍ਰਾਪ ਰਜਾਈ ਪੈ ਮੰਨੈ ਨਿਰਭਉ ਮੇਰੀ ਮਾਈ ਕਮਨ ਚਾਹੈ ਸੁੰਦਰ ਭੋਗ ਪਾਨ ਫੂਲ ਮੀਠੇ ਰਸ ਭੋਗ ਮੀਠੇ ਰਸ ਰੋਗ ਖੀਲੈ ਵਿਗਸੈ ਤਿਤੋ ਸੋਗ ਪ੍ਰਾਪ ਸਰਣਾਗਤ ਕੀਨਸ ਹੋਗ ਕਾਪੜ ਪਹਿਰੈਸ ਕਾਪੜ ਪਹਿਰਸ ਅਧਿਕ ਸੀਗਾਰ ਮਾਟੀ ਫੂਲੀ ਰੂਪ ਵਿਕਾਰ ਆਸਾ ਮਨਸਾ ਬੰਦੂ ਬਾਰ ਨਾਮ ਬਿਨਾ ਸੂਨਾ ਘਰ ਬਾਰ ਗੱਛੁ ਪੁੱਤਰੀ ਰਾਜਕੁਵਾਰ ਨਾਮ ਪੜਹੁ ਸਚ ਦੂਤ ਸਵਾਰ ਈ ਯਾਦਖਨ ਵਾਲਾ ਵਿਸਰਾਮ ਹੈ ਨਾਮ ਪੜਹੁ ਸੱਚ ਇੱਥੇ ਵਿਸਰਾਮ ਲਾਉਣਾ ਹੈ ਦੂਤ ਸਵਾਰ ਪ੍ਰਯੋ ਸੇਵਹੁ ਪ੍ਰਾਪ ਪ੍ਰੇਮ ਆਧਾਰ ਗੁਰਬਦੀ ਵੇਖ ਇਤਿਆਸ ਨਿਵਾਰ ਮੋਹਨ ਮੋਹ ਲੀਆ ਮਨ 모ਹੇ ਗੁਰ ਕੈ ਸਬਦ ਪਛਾਨਾ ਤੋਹੇ ਨਾਨਕ ਠਾਡੇ ਚਾਹੇ ਪ੍ਰਭੂ ਦਵਾਰ ਪ੍ਰਭੂ ਦਵਾਰ ਨਾਨਕ ਪਾਤਸ਼ਾਹ ਅਮਕਲਾ ਦਨੀਏ ਠਾਡੇ ਚਾ ਹੈ ਇਥੇ ਵਿਸਰਾਮ ਪ੍ਰਭੂ ਦਵਾਰ ਤੇਰੇ ਨਾਮ ਸੰਤੋਖੇ ਕਿਰਪਾ ਧਾਰ ਬਸੰਤ ਮਹੱਲਾ ਪਹਿਲਾ ਮਾਨਪੂਲਾ ਪਰਮਸ ਆਏ ਜਾਏ ਆਤ ਲੋਭਦ ਲੁਭਾਨੋ ਆਤ ਲੋਭਦ ਲੁਭਾਨੋ ਆਤ ਲੁਬਦ ਲੁਭਾਨੋ ਵਿਖਮ ਮਾਈ ਨਹਿ ਅਸਥਿਰ ਦੀਸੈ ਏਕ ਪਾਇ ਜੋ ਮੀਨ ਕੁੰਡਲਿਆ ਕੰਠ ਪਾਇ ਹਾਂ ਜੋ ਮੀਨ ਇਥੇ ਵਿਸਰਾਮ ਕੁੰਡਲਿਆ ਕੰਠ ਪਾਇ ਮਨ ਭੂਲਾ ਸਮਝ ਸਾਚ ਨਾਏ ਗੁਰ ਸ਼ਬਦ ਵਿਚਾਰੇ ਸਹਿਜ ਪਾਇ ਰਹਾਉ ਮਨ ਭੂਲਾ ਪਰਮਸ ਭਵਰ ਮਾਨ ਭੂਲੋ ਇਥੇ ਵਿਸਰਾਮ ਹੈ ਪਰਮਸ ਇਥੇ ਯਮ ਕਲਾ ਦਨੀ ਹੈ ਭਵਰ ਤਾਰ ਇਹ ਵੱਖਰਾ ਪਾਠ ਹੈ ਭਵਰ ਤਾਰ ਇਕੱਠਾ ਨਹੀਂ ਕਹਿ ਦੇਣਾ ਮਾਨ ਭੂਲੋ ਪਰਮਸ ਭਵਰ ਤਾਰ ਪਰਮਸ ਭਵਰ ਤਾਰ ਬੇਲ ਬਿਰਥੇ ਚਾਹੇ ਬਹੁ ਬੇਕਾਰ ਮੈਗਲ ਜੋ ਫਾਸਿਸ ਕਾਮ ਹਾ ਕਾਮ ਹਾਰ ਫਾਸਿਸ ਨਹੀਂ ਐ ਸੱਸੀ ਸਿਆਰੀ ਨਹੀਂ ਦੂਸਰੇ ਅਗਲੇ ਸੱਸੀ ਸਿਆਰੀ ਐ ਮੈਗਲ ਜਿਉ ਫਾਸਿਸ ਇੱਥੇ ਵਿਸਰਾਮ ਕਾਮ ਹਾਰ ਵਿੱਚ ਮੜਾ ਜਾ ਡੈਸ਼ ਦੇ ਕੇ ਬੋਲਨੇ ਕਾਮ ਹਾਰ ਮੈਗਲ ਜਿਉ ਫਾਸਿਸ ਕਾਮ ਹਾਰ ਕੜ ਬੰਧਨ ਬਾਧਿਓ ਸੀਸ ਮਾਰ ਕੜ ਬੰਧਨ ਬਾਧਿਓ ਸੀਸ ਮਾਰ ਮਨ ਮੁਗਦਾ ਦਾਦਰ ਮਨ ਮੁਗਦਾ ਦਾਦਰ ਭਗਤ ਹੀਨ ਮਨ ਮੁਗਦਾ ਦਾਦਰ ਭਗਤ ਹੀਨ ਦਰ ਭ੍ਰਸ਼ਟ ਸਰਾਪੀ ਨਾਮ ਬੀਨ ਤਾਕ ਜਾਤ ਨ ਪਾਤੀ ਨਾਮ ਲੀਨ ਤਾਕ ਜਾਤ ਨ ਪਾਤੀ ਇਥੇ ਵਿਸਰਾਮ ਨਾਮ ਲੀਨ ਸਭ ਦੁਖ ਸਖਾਈ ਗੁਣ ਹੈ ਬੀਨ ਮਨ ਚਲੈ ਨ ਜਾਈ ਠਾਕਰਾ ਥਾਕ ਰਾਖ ਬਿਨ ਹਰ ਰਸ ਰਾਤੇ ਪਤ ਨਾ ਸਾਖ ਤੂ ਆਪੇ ਸੁਰਤਾ ਆਪੇ ਰਾਖ ਤੂ ਆਪੇ ਸੁਰਤਾ ਆਪ ਰਾਖ ਤੂ ਆਪੇ ਸੁਰਤਾ ਆਪ ਰਾਖ ਧਰ ਧਾਰਨ ਦੇਖੈ ਜਾਣੈ ਆਪ ਆਪ ਭੁਲਾਏ ਕਿਸ ਕਹੋ ਜਾਏ ਗੁਰ ਮੇਲੇ ਬਿਰਥਾ ਕਹੋ ਮਾਈ ਅਭਗਣ ਛੋਡਾ ਗੁਣ ਕਮਾਈ ਅਭਗਣ ਛੋਡਾ ਗੁਣ ਕਮਾਈ ਗੁਰ ਸਬਦੀ ਰਾਤਾ ਸੱਚ ਸਮਾਈ ਸਤ ਗੁਰ ਮਿਲਿਆ ਮਤ ਊਤਮ ਹੋਏ ਮਨ ਨਿਰਮਲ ਹੋਮੈ ਕੱਢੈ ਤੋਏ ਸਦਾ ਮੁਕਤ ਬੰਦ ਨਾ ਸਕੈ ਕੋਏ ਸਦਾ ਨਾਮ ਵਖਾਣੈ ਔਰ ਨਾ ਕੋਏ ਮਨ ਹਰ ਕਹਿ ਭਾਣੈ ਆਵਾਜਾਈ ਸਭ ਮੈਂ ਏਕੋ ਕਿਛ ਕਹਿਣ ਨਾ ਜਾਏ ਸਭ ਹੁਕਮ ਵਰਤੈ ਹੁਕਮ ਸਮਾਈ ਦੂਖ ਸੁਖ ਸਭ ਤੇਸਰ ਜਾਏ ਤੂੰ ਅਭੁੱਲ ਨਾ ਭੁੱਲੋ ਕਦੇ ਨਾਹੀ ਹਾਂ ਤੂੰ ਅਭੁੱਲ ਇਥੇ ਵਿਸਰਾਮ ਨਾ ਭੁੱਲੋ ਨਾ ਭੁਲਾਓ ਇਥੇ ਥਮਕ ਕਦੇ ਨਾਹੀ ਗੁਰ ਸਬਦ ਸੁਣਾਏ ਮਤ ਅਗਾਹੇ ਤੂੰ ਮੋਟਾ ਠਾਕੁਰ ਸ਼ਬਦ ਮਾਹੇ ਮਨ ਨਾਨਕ ਮਾਨਿਆ ਸੱਚ ਸਲਾਹੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ